ਮਰ ਗਿਆ ਹੁਣ ਉਹ, ਮੇਰੀ ਗੱਲ ਸੁਣ, ਜੇ ਮਰ ਗਿਆ ਹੁਣ ਉਹ।
ਮਰ ਜਾਣਾ ਉਹ ਛਾਤੀ।
ਦੇਖੋ ਵੀਰ, ਉਹ ਮਰਨਾ ਇਹ ਤਾਂ ਗੱਲ ਵੱਖਰੀ ਆ, ਜਿਹੜੀ ਗਾਲ ਕੱਢਣੀ ਉਹ ਗਲਤ ਹੈ।
ਮੇਰਾ ਨਾਮ ਦਲਜਿੰਦਰ ਸਿੰਘ ਹੈ ਜੀ।
ਕੀ ਗੱਲਬਾਤ ਹੋਈ?
ਵੀਰ, ਪਿੱਛੇ ਨਾ ਇਹ ਰੋਡਵੇ ਦੀ ਬੱਸ ਦਾ ਕਿਤੇ ਮਹਿੰਦਰਾ ਪੀਕ ਅੱਪ ਨਾਲ ਕਿਤੇ ਸ- ਪਿੱਛੇ ਸਾਈਡ ਦਾ ਕੋਈ ਰੌਲਾ ਹੋ ਗਿਆ। ਉਹ ਕਿਤੇ ਪਿੱਛੋਂ ਬੈਂਸ ਦੇ ਫਸਾਉਂਦੇ ਉਰੇ ਆ ਕੇ ਗੱਡੀਆਂ ਜਦ ਬੱਤੀ ਹੋਈ ਉਰੇ ਰੋਕੀਆਂ ਕੇ ਉਰੇ ਆ ਕੇ ਹੱਥੋਂ ਪਾਈ ਹੋਣ ਲੱਗ ਗਏ। ਉਹ ਡਰਾਈਵਰ ਥੱਲੇ ਉਤਰ ਗਿਆ ਆਪਣੀ ਰੋਡਵੇ ਬੱਸ ਦਾ, ਜਲੰਧਰ ਡਿਪੂ ਦਾ ਡਰਾਈਵਰ। ਉਹ ਜਿਹੜਾ ਦੂਜਾ ਸੀ ਪਿਕਅਪ ਵਾਲਾ, ਉਹਨੇ ਆਪਣੀ ਗੱਡੀ ਚੋਂ ਪਾਈਪ ਕੱਢੀ ਐਡੀ ਮੋਟੀ ਤੇ ਉਹਦੇ ਛਾਤੀ 'ਚ ਮਾਰੀਆਂ। ਉਹ ਛਾਤੀ 'ਚ ਮਾਰਨ ਕਰ ਥੱਲੇ ਗਿਰ ਗਿਆ। ਇੱਕ ਵਾਰ ਵਿਚਾਰਾ ਅਸੀਂ ਚੱਕਿਆ, ਉੱਠਿਆ ਉਹ ਤੇ ਉੱਠ ਕੇ ਉਹਦੇ ਪਾਣੀ ਲੱਗਿਆ, ਫਿਰ ਮੁੜ ਕੇ ਪਾਣੀ ਦੇ ਅੰਦਰ ਨਹੀਂ ਗਿਆ, ਫਿਰ ਜਦੇ ਪੂਰਾ ਹੋ ਗਿਆ। ਫਿਰ ਅਸੀਂ ਚੱਕ ਕੇ ਹਸਪੀਟਲ ਲੈ ਗਏ ਤੇ ਹਸਪੀਟਲ ਵਾਲਿਆਂ ਨੇ ਛੇ ਪੇਸ ਭੇਜਤਾ, ਛੇ ਪੇਸ ਵਾਲਿਆਂ ਨੂੰ ਡੈੱਡ ਕਲੀਅਰ ਕਰਤਾ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਹੁਣ ਮੈਂ ਕਹਿੰਦਾ ਪੌਣੇ ਘੰਟਾ, ਹਾਂ, ਦੋ ਕੁ ਵਜੇ ਦੀ ਗੱਲ ਹੈ।
ਕੀ ਨਾਮ ਕੀ ਹੈ?
ਇਹਦਾ ਡਰਾਈਵਰ ਜੀ ਜਲੰਧਰ ਡਿਪੂ ਦਾ ਡਰਾਈਵਰ ਹੈ ਜੀ, ਨੌ ਦਾ ਕੋਈ ਅੱਡਾ ਸਾਡੇ ਕੋਲ, ਅਸੀਂ ਤਾਂ ਪ੍ਰਾਈਵੇਟ ਦੇ ਬੱਸ ਅੱਡਾ ਇੰਚਾਰਜ ਹਾਂ ਜੀ।
ਤੇ ਜਿਹੜੀ ਜਿਹੜੀ ਗੱਡੀ ਨੇ ਮਾਰਿਆ ਸੀਗਾ, ਜਿਹੜੇ ਬੰਦੇ ਨੇ ਮਾਰਿਆ, ਉਹ ਗੱਡੀ ਕਿੱਥੇ ਹੈ?
ਉਹ ਗੱਡੀ ਥਾਣੇ ਵਾਲਿਆਂ ਨੂੰ ਤੇਤੀ, ਥਾਣੇ ਵਾਲੇ ਲੈ ਗਏ ਜੀ। ਥਾਣੇ ਵਾਲੇ ਜਦੇ ਆ ਗਏ ਸੀਗੇ, ਟ੍ਰੈਫਿਕ ਵਾਲਿਆਂ ਨਾਲ ਜਦੇ ਫੋਨ ਕਾਲ ਕਰਤੀ ਸੀ ਉਹਨਾਂ ਨੂੰ। ਉਹ ਜਦੇ ਆਉਣ ਤੋਂ ਬਾਅਦ ਜਦੇ ਉਹਨਾਂ ਨੂੰ ਜਿਹੜੇ ਬੰਦੇ ਨਾਲ ਮਾਰੀ ਹੈ ਪੈਪ, ਉਹ ਵੀ ਜਦੇ ਅਰੈਸਟ ਕਰ ਲਿਆ ਸੀਗਾ ਤੇ ਉਹ ਗੱਡੀ ਵੀ ਤੇ ਉਹਨੂੰ ਬੰਦੇ ਨੂੰ ਵੀ ਥਾਣੇ ਲੈ ਗਏ।
ਇਹ ਸਵਾਰੀਆਂ ਹੀ ਸਨ ਇਸ ਬੱਸ ਤੇ?
ਹਾਂ ਜੀ, ਸਵਾਰੀਆਂ ਫੁੱਲ, ਗੱਡੀ ਫੁੱਲ ਭਰੀ ਹੋਈ ਸੀ ਜੀ। ਫਿਰ ਉਹ ਦੂਜੀਆਂ ਗੱਡੀਆਂ ਨੂੰ ਸਵਾਰੀਆਂ ਦੇ ਦਿੱਤੀਆਂ, ਦੋ ਤਿੰਨ ਗੱਡੀਆਂ।
ਕਿਸੇ ਸਵਾਰੀ ਦੇ ਕੋਈ ਸੱਟ ਫੇਟ?
ਨਹੀਂ, ਸਵਾਰੀ ਦੇ ਕੋਈ ਨਹੀਂ ਜੀ, ਡਰਾਈਵਰ ਦੀ ਜੀ।
ਮਤਲਬ ਸਿਰਫ ਇੱਕ ਖ- ਪਿੱਛੇ ਤੋਂ ਜਿਹੜੀ ਸਾਈਡ ਨਾ ਮਿਲਣ
ਕੋਈ ਸਾਈਡ ਦਾ ਪਿੱਛੇ ਬੈਂਸ ਫਸਈਆ ਹੋ ਗਿਆ ਜੀ ਕੋਈ ਵੀ, ਹਾਂ ਤੂੰ ਸਾਨੂੰ ਕੱਟ ਮਾਰਤਾ ਜੀ, ਕੋਈ ਇਦਾਂ ਕੋਈ ਆਪਸੀ ਰੌਲਾ ਪੈਂਦਾ। ਉਰੇ ਆ ਕੇ ਲਾਈਟਾਂ ਤੇ ਜਦੋਂ ਰੁਕੇ ਆ ਕੇ ਉਰੇ ਹੱਥੋਂ ਪਾਈ ਹੋ ਗਏ। ਉਹ ਡਰਾਈਵਰ ਥੱਲੇ ਉਤਰਿਆ, ਉਹਨਾਂ ਪਾਈਪ ਕੱਢੀ, ਉਹਦੇ ਪਾਈਪ ਛਾਤੀ 'ਚ ਮਾਰੀਆਂ।
ਇਹ ਜ- ਇਸ ਬੱਸ ਦਾ ਕੰਡਕਟਰ ਕਿੱਥੇ ਹੈ ਜੀ?
ਉਹ ਕਨੈਕਟਰ ਜੀ ਨਾਲ ਲੈ ਗਿਆ ਵਾ ਡਰਾਈਵਰ ਨੂੰ, ਛੇ ਬੇਸ ਲੈ ਕੇ ਗਏ ਵੇ ਤੇ ਜੀ ਉੱਥੇ।
ਕੋਈ ਜਿਹੜਾ ਜਿਹਨੇ ਮਾਰਿਆ ਉਹਦਾ ਕੋਈ ਨਾਮ ਵਗੈਰਾ ਕੁਝ ਪਤਾ?
ਨਹੀਂ, ਉਹਦਾ ਸਰ ਸਾਨੂੰ ਨਾਮ ਨਹੀਂ ਪਤਾ ਉਹਦਾ। ਜਦੇ ਪੁਲਿਸ ਵਾਲੇ ਆ ਗਏ ਸੀ ਸਿਟੀ ਥਾਣੇ ਵਾਲੇ, ਉਹ ਨਾਲ ਲੈ ਗਏ ਜੀ।
ਮੌਕੇ ਤੇ ਅਰੈਸਟ ਹੋ ਗਏ?
ਹਾਂਜੀ, ਮੌਕੇ ਤੇ ਅਰੈਸਟ ਹੋ ਗਿਆ।